ਦੇਖੋ, ਕਈ MLA ਹੁੰਦੇ ਨੇ, ਦੇਖੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਈ MLA ਹੁੰਦੇ ਨੇ ਕਿ ਉਹ ਚੁੱਪ-ਚਪੀਤੇ ਹੀ 5 ਸਾਲ ਲੰਘਾ ਦਿੰਦੇ ਨੇ। ਮੈਂ ਤੇ ਜਿੱਦਣ ਪਹਿਲੇ ਦਿਨ ਜੁਆਇਨ ਵੀ ਕੀਤਾ ਸਾਂ ਔਰ ਮੈਂ ਇਹੋ ਬੇਨਤੀ ਕੀਤੀ ਸੀ ਸਾਡੇ ਹਲਕੇ ਦੀ ਡਿਵੈਲਪਮੈਂਟ। ਫਿਰ ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ, 19,000 ਕਿਲੋਮੀਟਰ ਦਾ ਸੜਕਾਂ ਦਾ ਉਦਘਾਟਨ ਹੋਇਆ ਪਿੱਛੇ ਜੇ, ਸ਼ਾਇਦ ਤੁਸੀਂ ਵੀ ਆਏ ਹੋਵੋ, ਔਰ CM ਸਾਹਿਬ ਝਬਾਲ ਦੇ ਵਿੱਚ ਬਹੁਤ ਵੱਡੀ ਰੈਲੀ ਕਰਕੇ ਗਏ। ਇਹ 19,000 ਕਿਲੋਮੀਟਰ ਕੋਈ ਪਾਕਿਸਤਾਨ 'ਚ ਤੇ ਨਹੀਂ ਬਣਦੀਆਂ ਸੜਕਾਂ ਜਾਂ ਅਫਗਾਨਿਸਤਾਨ 'ਚ ਬਣਦੀਆਂ, ਉਹ ਪੰਜਾਬ 'ਚ ਬਣਦੀਆਂ ਨੇ। ਡਿਵੈਲਪਮੈਂਟ ਕਿਹਦੀ ਆ? ਉਹ ਪੰਜਾਬ, ਸਮੁੱਚੇ ਪੰਜਾਬ ਦੀ ਆ। ਉਹ 'ਚ ਵਾਈਡਨਿੰਗ ਹੋਣੀ ਆ ਸੜਕਾਂ ਦੀ, ਨਵੀਆਂ ਸੜਕਾਂ ਦੀ ਉਸਾਰੀ ਹੋਣੀ ਆ, ਜਿਹੜੀਆਂ 5 ਸਾਲ ਕਾਂਗਰਸ ਨੇ ਕੀਤਾ ਹੀ ਕੁਛ ਨਹੀਂ, ਉਹ ਵੀ ਲੇਖਾ ਜੋਖਾ ਹੁਣ ਜਿਹੜਾ ਸਾਨੂੰ ਕਰਨਾ ਪੈ ਰਿਹਾ। ਔਰ ਇਸ ਤੋਂ ਬਾਅਦ ਮੈਂ ਇੱਕ ਹੋਰ ਗੱਲ ਦੱਸ ਦਿਆਂ, ਤੁਸੀਂ BJP ਨੇ, ਸੈਂਟਰ ਦੀ ਸਰਕਾਰ ਨੇ 60,000 ਕਰੋੜ, 60,000 ਕਰੋੜ RDF ਜਿਹੜਾ ਅੱਜ ਪੰਜਾਬ ਸਰਕਾਰ ਦਾ ਰੋਕਿਆ ਆ।
ਪਰ ਉਹ ਜਾਖੜ ਸਾਹਿਬ ਕਹਿੰਦੇ ਹਿਸਾਬ ਨਹੀਂ ਦਿੰਦੇ ਪੈਸਿਆਂ ਦਾ, ਨਾ 12,000 ਕਰੋੜ ਦਾ ਹਿਸਾਬ ਦਿੰਦੇ ਡਿਜ਼ਾਸਟਰ ਫੰਡ ਦਾ, ਨਾ ਕਹਿੰਦੇ ਇਹ ਉਸ ਪੈਸੇ ਦਾ ਹਿਸਾਬ ਦਿੰਦੇ ਆ।
ਦੇਖੋ ਹੁਣ ਜਾਖੜ ਸਾਹਿਬ ਕੀ ਕਰਨ? ਜਾਖੜ ਸਾਹਿਬ ਤੇ ਹੁਣ BJP ਦੀ ਗੱਲ ਹੀ ਕਰਨਗੇ ਨਾ। ਇਹ ਲੇਖਾ ਜੋਖਾ ਤੇ ਜਿਹੜਾ ਇੱਕ ਚੀਜ਼ ਤੇ ਇੱਕ ਸਾਫ਼ ਗੱਲ ਆ ਵੀ 60,000 ਕਰੋੜ RDF ਦਾ ਜਿਹੜਾ ਸੈਂਟਰ ਨੇ ਰੋਕਿਆ ਆ।